ਜਨਰਲ ਸੈਕਟਰੀ ਆਲ ਇੰਡੀਆ ਕਾਂਗਰਸ অর ਇਨਚਾਰਜ ਪੰਜਾਬ ਤਾਲਵੀ ਜੀ ਸਟੇਜ ਉੱਪਰ ਦਰਜਾ ਬਦਰਜਾ ਜੋ ਕੈਪਟਨ ਸੰਦੀਪ ਸਿੰਘ ਸੰਧੂ ਨਾਲ ਪਿਆਰ ਕਰਦੇ ਨੇ ਜਿਨ੍ਹਾਂ ਨੇ ਇਸ ਪਾਰਟੀ ਲਈ ਬਹੁਤ ਦਿਨ ਰਾਤ ਮੁਸ਼ਕਤ ਮਿਹਨਤ ਕੀਤੀ ਆ ਉਹਨਾਂ ਨਾਲ ਸਾਰੀ ਸਟੇਜ ਉੱਪਰ ਪੰਜਾਬ ਦੀ ਤਮਾਮ ਲੀਡਰਸ਼ਿਪ ਤੁਸੀਂ ਦੇਖ ਰਹੇ ਹੋ ਔਰ ਮੇਰੇ ਸਾਹਮਣੇ ਸਤਕਾਰਯੋਗ ਬੀਪੀਆਂ ਭੈਣਾ ਬਜ਼ੁਰਗ ਪਿਆਰ ਨਾਲ ਸਾਰੇ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਜੋ ਭਾਜਪਾ ਦੀ ਤਾਨਾਸ਼ਾਈ ਹੈ ਜੋ ਗਰੀਬ ਵਿਰੋਧੀ ਨੀਤੀਆਂ ਨੇ ਭਾਰਤੀ ਜਨਤਾ ਪਾਰਟੀ ਦੀਆਂ ਉਹਦਾ ਵਿਰੋਧ ਕਰ ਲਈ ਇੱਥੇ ਕੱਤਰ ਹੋਏ ਆ ਬਹੁਤ ਵੱਡੀ ਤਦਾਦ ਵਿੱਚ ਮਨਰੇਗਾ ਦੀਆਂ ਜੋ ਸਾਡੀਆਂ ਭੈਣਾ ਕੰਮ ਕਰਦੀਆਂ ਨੇ ਮਜ਼ਦੂਰ ਕਿਸਾਨ ਖੇਤ ਮਜ਼ਦੂਰ ਇਸ ਇਕੱਠ ਵਿੱਚ ਮੈਨੂੰ ਨਜ਼ਰ ਆ ਰਹੇ ਨੇ ਸਭ ਤੋਂ ਵੱਡਾ ਧੋਖਾ ਸਭ ਤੋਂ ਵੱਡਾ ਫਰੇਦ ਭਾਰਤੀ ਜਨਤਾ ਪਾਰਟੀ ਦੇ ਇਸ ਦੇਸ਼ ਦੇ ਗਰੀਬਾਂ ਨਾਲ ਤਰੋ ਕਮਾਇਆ ਇੱਕ ਸਕੀਮ ਪਿਛਲੇ 20 ਸਾਲ ਤੋਂ ਡਾਕਟਰ ਮਨਮੋਹਨ ਸਿੰਘ ਵੱਲੋਂ ਚਲਾਈ ਹੋਈ ਜੋ ਰੋਜ਼ਗਾਰ ਦੀ ਗਾਰੰਟੀ ਸੀ ਉਹਦੇ ਕੋਲੋਂ ਤੁਹਾਡੇ ਤੁਹਾਡੇ ਤੋਂ ਖੋਇਆ ਗਿਆ ਹੈ ਔਰ ਇਹਦੇ ਪਿੱਛੇ ਮਨਸੂਬਾ ਸਾਫ਼ ਹੈ ਜੋ ਉਹਨਾਂ ਨੇ ਤਬਦੀਲੀਆਂ ਕੀਤੀਆਂ ਇਸ ਮਨਰੇਗਾ ਸਕੀਮ ਵਿੱਚ ਉਹ ਚਾਹੁੰਦੇ ਨੇ ਕਿ ਇਹ ਸਕੀਮ ਭਾਰਤ ਵਿੱਚ ਮੁਕੰਮਲ ਤੌਰ ਤੇ ਖਤਮ ਹੋ ਚਵੇ ਕਿਉਂਕਿ ਉਹਨਾਂ ਦੀ ਯਾਰੀ ਦੋਸਤੀ ਅਡਾਨੀਆਂ ਤੇ ਅੰਬਾਨੀਆਂ ਤੇ ਕਾਰਪੋਰੇਟ ਘਰਾਣਿਆਂ ਦੇ ਨਾਲ ਆ ਤੁਹਾਡੇ ਲੋਕਾਂ ਦੇ ਨਾਲ ਨਹੀਂਗੀ ਜਿਹੜਾ ਉਹਨਾਂ ਨੇ ਕਿਹਾ ਕਿ 40% ਸੂਬੇ ਇਹਦੇ ਯੋਗਦਾਨ ਪਾਉਣਗੇ ਨਾ ਸੂਬੇ ਯੋਗਦਾਨ ਪਾ ਸਕਣ ਤੇ ਨਾ ਇਹ ਸਕੀਮ ਚੱਲੇ ਸਾਰੇ ਦੇਸ਼ ਦੇ ਸੂਬੇ ਅੱਜ ਕਰਜ਼ਈ ਨੇ ਸਾਡਾ ਸੂਬਾ ਪਹਿਲਾਂ ਹੀ ਬਹੁਤ ਕਰਜ਼ੇ ਸੀ ਆ ਨਲਿਕਾ ਨੇ ਬੋਕਰ ਪਾਰਟੀ ਨੇ ਇਹਦੇ ਤੇ ਡੇਢ ਲੱਖ ਕਰੋੜ ਦਾ ਕਰਜ਼ਾ ਇਜ਼ਾਫਾ ਕਰਕੇ ਲਗਭਗ ਸਾਢੇ 4 ਲੱਖ ਕਰੋੜ ਦਾ ਕਰਜ਼ਾ ਹੈ ਇਹ ਤਾਂ ਤਨਖਾਹ ਨਹੀਂ ਦੇ ਸਕਦੇ 2 ਸਾਲ ਦੀਆਂ ਡੀਏ ਦੀਆਂ ਕਿਸ਼ਤਾਂ ਮੁਲਾਜ਼ਮਾਂ ਨੂੰ ਦੇ ਸਕੇ ਇਹ ਮਨਰੇਗਾ ਵਿੱਚ ਕੋਈ ਪੈਸਾ ਨਹੀਂ ਪਾਵੇਗਾ ਔਰ ਵੈਸੇ ਵੀ ਇਸ ਦੇਸ਼ ਤੇ ਜਿਹੜਾ ਫੈਡਰਲ ਢਾਂਚਾ ਭਾਜਪੀ ਨੇ ਉਹਦੇ ਤੇ ਹਮਲਾ ਕੀਤਾ ਸਾਡੇ ਸਾਰੇ ਹਕੂਕ ਖੋਲੇ ਨੇ ਪਹਿਲਾ ਜੀਐਸਟੀ ਬਣਾ ਕੇ ਵਨ ਨੇਸ਼ਨ ਵਨ ਟੈਕਸ ਦਾ ਨਾਰਾ ਦੇ ਕੇ ਸਾਡੇ ਵਿਤੀ ਹਕੂ ਖੋਏ ਉਸ ਤੋਂ ਪਹਿਲਾਂ ਸਾਡੀ ਚੋਂ ਤਾਲੀਮ ਹੈ ਜੋ ਸਾਡੇ ਬੱਚਾ ਨੂੰ ਆਪਣੇ ਵਿਰਸੇ ਬਾਰੇ ਜਾਨਣਾ ਸੀ ਪੰਜਾਬ ਅਸੀਂ ਨਹੀਂ ਪੜਾ ਸਕਦੇ ਮਹਾਰਾਜਾ ਰਣਜੀਤ ਸਿੰਘ ਕੌਣ ਸੀ ਦਸਮ ਪਿਤਾ ਦੀਆਂ ਕੁਰਬਾਨੀਆਂ ਨੌਵੇਂ ਪਾਤਸ਼ਾਹ ਦੀ ਕੁਰਬਾਨੀ ਛੋਟੇ ਛੋਟੇ ਸਹਿਬਜ਼ਾਦਿਆਂ ਦੀ ਕੁਰਬਾਨੀ ਸੁਖਾ ਸਿੰਘ ਮਹਤਾਬ ਸਿੰਘ ਦਾ ਇਤਿਹਾਸ ਗਰਜਾ ਸਿੰਘ ਬੋਤਾ ਸਿੰਘ ਦਾ ਇਤਿਹਾਸ ਮਾਈ ਪਗੋ ਦਾ ਇਤਿਹਾਸ ਨਹੀਂ ਪੜਾ ਸਕਦੇ ਕਿਉਂਕਿ ਸਭ ਕੁਝ ਦਿੱਲੀੋਂ ਤੈਅ ਹੋ ਰਿਹਾ ਹੈ ਇਹ ਸਾਡੇ ਵਾਧ ਅਧਿਕਾਰਾਂ ਤੇ ਡਾਕਾ ਅਫਸੋਸ ਕਿ ਭਗਵੰਤ ਮਾਨ ਨਾ ਸਮਝ ਤੇ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਵਾਂਗੂ ਕੰਮ ਕਰਦੇ ਹੋਏ ਇਸ ਬੋਕਰ ਪਾਰਟੀ ਨੇ ਨਾ ਡਟ ਕੇ ਵਿਰੋਧ ਕੀਤਾ ਮਨਰੇਗਾ ਦੀ ਸਕੀਮ ਦਾ ਨਾ ਸਾਡੀ ਤਾਲੀਮ ਦੇ ਵਿੱਚੋਂ ਆਏ ਉਹਦਾ ਜੋ ੱੱਕੇ ਨਾ ਸਾਡੇ ਤੇ 3 ਫਾਰਮ 3 ਲੈਂਗੁਏਜ ਫਾਰਮੂਲਾ ਸਾਡੇ ਤੇ ਆਪਣੀਆਂ ਜ਼ੁਬਾਨਾਂ ਥੋਪੀਆਂ ਜਾ ਰੀਆਂ ਨਾ ਉਹਦਾ ਵਿਰੋਧ ਕੀਤਾ ਇਸ ਲਈ ਮੇਰੇ ਵੀਰੋ ਇਹ ਤਾਂ ਅੱਜ ਵੀ ਹੈ ਨਹੀਂ ਸਕੀਮ ਤੇ ਕੱਲ ਵੀ ਹੈ ਨਹੀਂ ਇਸ ਲਈ ਸਾਰੇ ਦੇਸ਼ ਵਿੱਚ ਕਾਂਗਰਸ ਪਾਰਟੀ ਇਹਦੇ ਵਾਸਤੇ ਜਦੋਂ ਜਹਿਦ ਕਰ ਰਹੀ ਜੋ ਮੈਂ ਤਾਨਾਸ਼ਾਹੀ ਸਭ ਸ਼ਬਦ ਵਰਤਿਆ ਬੀਜੇਪੀ ਲਈ ਉਹ ਸਾਡੇ ਭਗਵੰਤ ਮਾਨ ਤੇ ਕੇਜਰੀਵਾਲ ਤੇ ਵੀ ਟੁਕਦਾ ਐ ਲੱਗਦਾ ਜਿਵੇਂ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਦੀ ਰੂਹ ਇਸ ਵਕਤ ਭਗਵੰਤ ਮਾਨ ਦੇ ਅੰਦਰ ਆ ਗਈ ਸਾਡੇ ਸੂਬੇ ਨੂੰ ਪੁਲਿਸ ਸਟੇਟ ਬਣਾ ਦਿੱਤਾ ਹੈ ਝੂਠੇ ਪੁਲਿਸ ਮੁਕਾਬਲੇ ਪੁਲਿਸ ਦਾ ਤਸ਼ੱਦਦ ਗੈਂਗਸਟਰਾਂ ਦੇ ਨੂੰ ਖਤਮ ਕਰਨ ਦੇ ਨਾਮ ਤੇ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਜਾ ਰਿਹਾ ਸਾਡੇ ਨੌਜਵਾਨਾਂ ਤੇ ਤਸ਼ੱਦਦ ਕੱਲ ਇੱਕ ਲੋਹੜਾਣੇ ਦਾ ਗੁਰਸੇਖ ਮੁੰਡਾ ਉਹਨੂੰ ਸਿਰਫ ਮਾਮੂਲੀ ਜੀ ਉਹਦੀ ਕੋਈ ਕਸੂਰ ਹੋਣ ਕਰਕੇ ਪੁਲਿਸ ਵਾਲਿਆਂ ਨੇ ਉਹਦੇ ਨੋ ਨੋਚੇ ਉਹਦੇ ਤੇ ਤਸ਼ੱਦਦ 3 ਡਿਗਰੀ टॉर्चर ਕੀਤਾ ਔਰ ਇਹ ਕੰਮ ਪਿਛਲੇ ਕਾਫੀ ਅਰਸੇ ਤੋਂ ਨਵਾਂ ਸ਼ੁਰੂ ਹੋਇਆ ਇਸੇ ਲਈ ਮੈਂ ਇਸ ਨੂੰ ਨਾਮ ਦਿੱਤਾ ਇਹ ਪੁਲਿਸ ਰਾਜਾ ਸਮਝੋ اچھی ਤਰ੍ਹਾਂ ਨਾਲ ਕਿ ਇੱਕ ਡੀਪ ਸਟੇਟ ਪਾਲਿਸੀ ਆ ਜੋ ਕੇਂਦਰ ਦੀ ਸਰਕਾਰ ਇੱਕ ਨੀਤੀ ਬਣੀ ਆ ਅਨਲਿਖਤ ਸਰਕਾਰ ਕੋਈ ਹੋਵੇ ਕਟਕਿੰਟੀਆਂ ਦੇ ਸੂਬੇ ਜਿਵੇਂ ਪੰਜਾਬ ਆ ਜੰਮੂ ਕਸ਼ਮੀਰ ਆ ਕੇਰਲਾ ਤੇ ਸਾਊਥ ਇੰਡੀਆ ਦੇ ਸੂਬੇ ਉਹਨਾਂ ਨੇ ਤੁਹਾਡੇ ਤੇ ਨਸਲ ਕੁਸ਼ੀ ਦਾ ਪ੍ਰੋਗਰਾਮ ਉਲੀਕਿਆ ਹੋਇਆ ਪਹਿਲਾਂ ਅਸੀਂ ਇਹ ਸੰਤਾਪ 80 ਤੇ 90 ਦੇ ਦਹਾਕੇ ਛੰਡਾਇਆ ਹੁਣ ਇਹ ਸੰਤਾਪ ਦੁਬਾਰਾ ਭਗਵੰਤ ਮਾਨ ਦੀ ਸ਼ਕਲ ਵਿੱਚ ਪੰਜਾਬ ਦੇ ਵਿੱਚ ਆ ਰਿਹਾ ਕਿਉਂਕਿ ਇਹ ਲੋਕ ਨਾਸਤਿਕ ਨੇ ਮੇਰੇ ਵਿਰੋਧ ਨਾ ਕੇਜਰੀਵਾਲ ਨੂੰ ਗੁਰੂਚ ਸਪਸ਼ਾਸ ਨਾ ਭਗਵੰਤ ਮਾਨ ਨੂੰ ਗੁਰੂਚ ਵਿਸ਼ਵਾਸ ਉਹਨਾਂ ਦੀਆਂ ਤਸਵੀਰਾਂ ਤੇ ਸ਼ਰਾਬ ਦੇ ਛਿੱਟੇ ਛਿੱਟੇ ਸੜਕਦੇ ਰਹੇ ਔਰ ਸਾਡੇ ਸਾਡੇ ਮਹਾਨ ਵਿਅਕਤੀਆਂ ਦੀਆਂ ਫੋਟੋਆਂ ਤੇ ਜਾ ਕੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ 328 ਰੂਪਾਂ ਤੇ ਐਫ ਆਈ ਆਰ ਤਾਂ ਦਰਜ ਕਰਤੀ ਕਿ ਕਿਸੇ ਤਰੀਕੇ ਨਾਲ ਸਿੱਖਾਂ ਦੀ ਜ਼ਖਮਾਂ ਤੇ ਮਰਮ ਲਾ ਸਕੀਏ ਪਰੰਤੂ ਬੇਅਦਬੀਆਂ ਦਾ ਇਨਸਾਫ ਜਿਹੜਾ ਪਿਛਲੇ 9 ਸਾਲ ਤੋਂ ਲਟਕ ਰਿਹਾ ਉਹਦੇ ਬਾਰੇ ਅੱਜ ਤੱਕ ਭੋਕਰ ਪਾਰਟੀ ਦੇ ਮੂੰਹੋਂ ਕੁਝ ਨਹੀਂ ਨਿਕਲਿਆ ਇਹੀ ਕੇਜਰੀਵਾਲ ਕਹਿੰਦਾ ਸੀ 24 ਘੰਟਿਆਂ ਚ ਇਨਸਾਫ ਇਹਨਾਂ ਦਾ ਕੁਲਤਾਰ ਸੰਧਵਾ ਸਪੀਕਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਸੌਖੇ ਖਾਦੀ ਕਿ ਮੈਂ ਇਨਸਾਫ ਦਊਂਗਾ ਲੇਕਿਨ ਉਹਦਾ ਇਨਸਾਫ ਨਹੀਂ ਦਿੱਤਾ ਔਰ ਪ੍ਰਦੀਪ ਕਲੇਰ ਡੇਰਾ ਸੱਚਾ ਸੌਦਾ ਦਾ ਇੱਕ ਮੇਨ ਵਿਅਕਤੀ ਉਹਨੇ ਅਦਾਲਤ ਵਿੱਚ ਮੰਨਿਆ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਉਹ ਸਾਰੀਆਂ ਡੇਰੇ ਦੇ ਸਾਧ ਤੇ ਕਹਿੰਦੇ ਹੋਈਆਂ ਅੱਜ ਤੱਕ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਦਿਨ ਦਾ ਉਹਦਾ ਰਿਮਾਂਡ ਨਹੀਂ ਲਿਆ ਕੋਈ ਪੁੱਛਗਿੱਛ ਨਹੀਂ ਕੀਤੀ ਤੇ ਸਰੂਪਾ ਵੱਲੋਂ ਤੁਰਪੇ ਮੇਰੇ ਵੀਰੋ ਮੋੜ ਬੰਬ ਬਲਾਸਟ ਜੋ 2017 ਤੋਂ ਪਹਿਲਾਂ ਹੋਇਆ ਕਲ ਕੁਲਦੀਪ ਟਾੜੀਵਾਲ ਇਹਨਾਂ ਦਾ ਇੱਕ ਹੱਥ ਟੋਕਾ ਬਲਤੇਜ ਪੰਨੂ ਕਹਿ ਰਿਹਾ ਸੀਗਾ ਕਿ ਸਾਡੀ ਪਾਰਟੀ ਨੂੰ ਰੋਕਣ ਵਾਸਤੇ ਇਹ ਜਿਹੜਾ ਬਲਾਸਟ ਕਰਾਇਆ ਗਿਆ ਜਿਹਦੇ ਵਿੱਚ 8-9 નિર્ਦੋਸ਼ ਬੱਚੇ ਮਾਰੇ ਗਏ ਤੁਹਾਨੂੰ ਕਿਸ ਨੇ ਰੋਕਿਆ ਸੀਗਾ ਪਿਛਲੇ 4 ਸਾਲ ਤੋਂ ਕਿ ਤੁਸੀਂ ਮੋਡ ਬੌਮ ਬਲਾਸਟ ਦੀ ਤੁਸੀਂ ਤਹਿਕੀਕਾਤ ਕਰਾਓ ਮੇਰੇ ਵੀਰੋ ਨਾ ਇਹਨਾਂ ਨੂੰ ਪੰਜਾਬ ਨਾਲ ਪਿਆਰ ਆ ਨਾ ਇਹਨਾਂ ਨੂੰ ਕਿਸਾਨੀ ਨਾਲ ਪਿਆਰ ਆ ਤੁਹਾਡੇ ਕਿਸਾਨਾਂ ਦੇ ਅੰਦੋਲਨ ਨੂੰ ਖਨੋਰੀ ਤੇ ਸ਼ੰਬੂਜ ਖਦੇੜਿਆ ਤੁਹਾਡੀਆਂ ਟਰਾਲੀਆਂ ਚੋਰੀਆਂ ਕੀਤੀਆਂ ਅੱਜ ਇਹਨਾਂ ਦਾ ਪੰਜਾਬ ਦੇ ਵਿੱਚ ਕੀ ਨਾਮ ਹੈ ਜਰਾ ਬੋਲ ਕੇ ਦੱਸੋ ਕਿ ਇਹਨਾਂ ਦਾ ਨਾਮ ਟਰਾਲੀ ਚੋਰ ਹੈ ਮੇਰੇ ਵੀਰੋ ਦੱਸੋ ਹੱਥ ਖੜੇ ਕਰਕੇ ਕਿ ਟਰਾਲੀ ਚੋਰ ਨੇ ਮੇਰੇ ਵੀਰੋ ਨਾ ਇਹਨਾਂ ਨੂੰ ਕੋਈ ਦਿਲਤਾ ਨਾ ਪਿਆਰ ਹੈ ਇਸ ਲਈ ਮੇਰੇ ਵੀਰੋ ਗੱਲਾਂ ਤਾਂ ਬਹੁਤ ਨੇ ਲੇਕਿਨ ਸਮਾਜ ਇਜਾਜ਼ਤ ਨਹੀਂ ਦਿੰਦਾ ਇੱਕ ਸਿਰਫ ਗੱਲ ਕਹਿਣਾ ਚਾਹਣਾ ਕਿ ਪੁਨਰ ਸਰਜੀਤ ਅਖਾਲੀ ਦਲ ਇਹਨਾਂ ਨੂੰ 9 ਸਾਲ ਬਾਅਦ ਚਿੱਤੇ ਆਇਆ ਕਿ ਅਸੀਂ ਬੇਦਬੀਆਂ ਦਾ ਇਨਸਾਫ ਸੁਖਬੀਰ ਬਾਦਲ ਕੋਲ ਲੈਣਾ ਇੱਥੇ ਤੁਹਾਡੇ ਇਲਾਕੇ ਦਾ ਇੱਕ ਅਕਾਲੀ ਆਗੂ ਪੁਨਰ ਸਰਜੀਤ 9 ਸਾਲ ਬਾਅਦ ਚਾਹੇ ਇਹਨਾਂ ਦਾ ਪ੍ਰਧਾਨ ਤੇ ਚਾਹੇ ਹੋਰ ਲੀਡਰ ਇਹ ਸਾਰਾ ਇੱਕ ਕੋਝਾ ਮਜ਼ਾਕ ਆ ਤੁਹਾਡੀ ਜ਼ਮੀਰ ਉਦਣ ਕਿਉਂ ਨਹੀਂ ਜਾਗੀ ਜਦੋਂ 2015 ਚ ਕੋਟਕਪੂਰੇ ਫਾਇਰਿੰਗ ਹੋਈ ਬੇਬਲ ਚ ਬੰਦੇ ਮਰ ਗਏ ਉਦਣ ਤੁਹਾਡੀ ਜ਼ਮੀਰ ਨਹੀਂ ਜਾਗੀ ਅੱਜ ਤੁਸੀਂ ਭਾਜਪਾ ਦੇ ਇਸ਼ਾਰਿਆਂ ਤੇ ਖੇਡ ਕੇ ਤੇ ਸਾਡੇ ਪੰਜਾਬ ਨੂੰ ਜਜ਼ਬਾਤੀ ਕਰਕੇ ਲੋਕਾਂ ਨੂੰ ਜਿਵੇਂ ਭਗਵਾਨ ਤੇ ਕੇਜਰੀਵਾਲ ਐਵੇਂ ਪੁਨਰਸੁਰਜੀਤ ਕਰ ਰਿਆ ਆ ਤੁਹਾਡਾ ਨੁਮੰਦਾ ਇਸਨੇ ਪਾਰਟੀ ਦੇ ਹਰ ਕੰਮ ਵਿੱਚ ਤੁਹਾਡਾ ਸਾਥ ਦਿੱਤਾ ਸਰਕਾਰਾਂ 'ਚ ਕੰਮ ਕੀਤਾ ਵਿਰੋਧੀ ਧਿਰ ਵਿੱਚ ਪਰਚੇ ਸਾਰੇ ਇਸ ਲਈ ਮੇਰੇ ਵੀਰੋ ਮੈਂ ਕੈਪਟਨ ਸੰਦੀਪ ਸੰਧੂ ਦੀ ਵਿਸ਼ੇਸ਼ ਤੌਰ ਤੇ ਪਿੱਠ ਥਾਪੜਨ ਵਾਸਤੇ ਅੱਜ ਸਾਰੀ ਪਾਰਟੀ ਦੀ ਲੀਡਰਸ਼ਿਪ ਬੈਠੀ ਆ ਇਸ ਲਈ ਆਪਾਂ ਸਾਰਿਆਂ ਨੇ ਡਟ ਕੇ ਆਪਣੇ ਪਰਖਿਓ ਹੋਏ ਬੰਦੇ ਦਾ ਸਾਥ ਦੇਣਾ ਅੰਤ ਵਿੱਚ ਤੁਸੀਂ ਸਾਰੇ ਬਹੁਤ ਵੱਡੇ ਇਕੱਠ ਵਿੱਚ ਆਏ ਹੋ ਦੋ ਤਿੰਨ ਨਾਰੇ ਸਿਰਫ ਖਤਮ ਪਹਿਲਾ ਮਨਰੇਗਾ ਦੇ ਇਨਸਾਫ ਦੇ ਵਾਸਤੇ ਮੈਂ ਬੀਬੀਆਂ ਭੈਣਾਂ ਨੂੰ ਕਹੂੰਗਾ ਕਿ ਸਾਡੇ ਇਸ ਨਾਰੇ ਨੂੰ ਬੁਲੰਦ ਕਰੋ ਸਾਡਾ ਹੱਕ ਐਦਾਂ ਨਹੀਂ ਮਿਲਣਾ ਹੱਕ ਆਵਾਜ਼ ਔਰ ਜਦੋ ਜਹਿਦ ਇਸ ਦੇਸ਼ ਵਿੱਚ ਜਦ ਤੱਕ ਤੁਸੀਂ ਜਦੋ ਜਹਿਦ ਨਹੀਂ ਕਰੋਗੇ ਕੁਝ ਨਹੀਂ ਮਿਲਣ ਵਾਲਾ ਸਾਡਾ ਹੱਕ सा हक ट्राली चोर ट्राली चोर पुलिस राज, पुलिस राज, पुलिस मुकाबले वाहगुरु जी का खालसा वाहू जी की फतेह बहुत बहुत धनवाद